ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਵਧੀਆ ਹੋਵੋਗੇ। ਤੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਬੀੜ ਬਾਬਾ ਬੁੱਢਾ ਸਾਹਿਬ ਜੀ। ਨਾਲ ਨਾਲ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲ ਹੀ ਆਪਾਂ ਬੀੜ ਸਾਹਿਬ ਮਨਾਏ ਜਾ ਰਹੇ ਇਤਿਹਾਸਿਕ ਜੋੜ ਮੇਲੇ ਦੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਜਿਨ੍ਹਾਂ ਨੇ ਵੀ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਨਾਲ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਨਾਲ ਨਾਲ ਆਪਾਂ ਦਰਸ਼ਨ ਕਰਾਂਗੇ ਤੇ ਨਾਲ ਹੀ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਆਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬੀੜ ਸਾਹਿਬ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਤੇ। ਸੰਗਤ ਜੀ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਹਰ ਸਾਲ 5, 6, 7 ਅਕਤੂਬਰ ਨੂੰ ਮਨਾਇਆ ਜਾਂਦਾ ਹੈ। baba budha sahib ji ਦਾ ਜਨਮ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ, ਜਿਸ ਮਹਾਨ ਅਸਥਾਨ ਦੀ ਵੀਡੀਓ ਵੀ ਤੁਸੀਂ ਸਾਡੇ ਚੈਨਲ ਉੱਪਰ ਦੇਖ ਸਕਦੇ ਹੋ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੀੜ ਸਾਹਿਬ ਜੋ ਮੇਲਾ ਮਨਾਇਆ ਜਾਂਦਾ ਹੈ, ਉਸ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਸਾਰੇ ਹੀ ਮੇਲੇ ਦਾ ਇਤਿਹਾਸ ਜਾਣ ਸਕਣ। ਸੰਗਤ ਜੀ, baba budha sahib ji ਦੇ ਇਤਿਹਾਸਿਕ ਮੇਲੇ ਦਾ ਇਤਿਹਾਸ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਜੁੜਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ 16 ਸਾਲ ਹੋ ਚੁੱਕੇ ਸਨ, ਪਰ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਵੀ ਸੰਤਾਨ ਨਹੀਂ ਸੀ। ਇੱਕ ਦਿਨ ਮਾਤਾ ਗੰਗਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਆਪ ਖੁਦ ਤੁਸੀਂ ਸੰਗਤਾਂ ਨੂੰ ਦੁੱਧ ਪੁੱਤ ਦੀਆਂ ਬਖਸ਼ਿਸ਼ਾਂ ਕਰਦੇ ਹੋ, ਆਪਣੇ ਘਰ ਵੀ ਇੱਕ ਪੁੱਤਰ ਦੀ ਦਾਤ ਬਖਸ਼ੋ। ਮੇਰੀ ਇਹ ਤੀਬਰ ਇੱਛਾ ਪੂਰੀ ਕਰੋ, ਆਪ ਜੀ ਸਮਰੱਥ ਹੋ। ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ, ਆਪ ਬਾਬਾ ਬੁੱਢਾ ਜੀ ਪਾਸ ਜਾ ਕੇ ਨਿਮਰਤਾ ਨਾਲ ਪੁੱਤਰ ਦੀ ਦਾਤ ਮੰਗੋ, ਜੋ ਬਚਨ ਕਰ ਦੇਣਗੇ ਤੁਹਾਡਾ ਮਨੋਰਥ ਪੂਰਾ ਹੋ ਜਾਵੇਗਾ। ਸੰਗਤ ਜੀ, ਅਗਲੇ ਦਿਨ ਹੀ ਮਾਤਾ ਗੰਗਾ ਜੀ ਬਹੁਤ ਵਧੀਆ ਭੋਜਨ ਤਿਆਰ ਕਰਕੇ baba budha sahib ji ਵਾਸਤੇ ਨਾਲ ਕੁਝ ਦਾਸੀਆਂ ਨੂੰ ਲੈ ਕੇ ਬੀੜ ਸਾਹਿਬ ਵੱਲ ਚੱਲ ਪਏ। ਜਦੋਂ ਮਾਤਾ ਗੰਗਾ ਜੀ ਨੇੜੇ ਗਏ ਤਾਂ ਰੱਥਾਂ ਤੇ ਬੈਲਾਂ ਦੇ ਪੈਰਾਂ ਨਾਲ ਬਹੁਤੀ ਧੂੜ ਉੱਡਦੀ ਦੇਖ ਕੇ baba budha sahib ji ਨੇ ਆਪਣੇ ਪਾਸ ਖੜ੍ਹੇ ਇੱਕ ਸਿੱਖ ਨੂੰ ਪੁੱਛਿਆ ਕਿ ਇਹ ਕੌਣ ਆ ਰਿਹਾ ਹੈ? ਉਸ ਸਿੱਖ ਨੇ ਕਿਹਾ, ਬਾਬਾ ਜੀ, ਇਹ ਗੁਰੂ ਕੇ ਮਹਿਲ ਆ ਰਹੇ ਹਨ। ਇਹ ਗੱਲ ਸੁਣ ਕੇ baba budha sahib ji ਨੇ ਸੁਭਾਵਿਕ ਹੀ ਕਹਿ ਦਿੱਤਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪੈ ਗਈ ਹੈ।
ਇਹ ਇੰਨੇ ਜ਼ੋਰ ਸ਼ੋਰ ਨਾਲ ਕਿੱਧਰ ਨੂੰ ਜਾ ਰਹੇ ਹਨ? ਇੰਨੇ ਚਿਰ ਨੂੰ ਸੰਗਤ ਜੀ, ਮਾਤਾ ਗੰਗਾ ਜੀ ਬਾਬਾ ਜੀ ਪਾਸ ਪਹੁੰਚ ਗਏ। ਮਾਤਾ ਜੀ ਨੂੰ ਰੱਥ ਤੋਂ ਉਤਰ ਕੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਨਮਸਕਾਰ ਕੀਤਾ ਤੇ ਭੋਜਨ ਅੱਗੇ ਰੱਖ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਮਾਤਾ ਜੀ, ਇੰਨੀ ਭਾਜੜ ਲੈ ਕੇ ਕਿਸ ਤਰ੍ਹਾਂ ਆਏ ਹੋ? ਮਾਤਾ ਗੰਗਾ ਜੀ ਸੰਕੋਚ ਕਰਕੇ ਕੁਝ ਨਾ ਬੋਲ ਸਕੇ। ਪਰ ਦਾਸੀ ਨੇ ਕਿਹਾ ਕਿ ਬਾਬਾ ਜੀ, ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੂੰ ਪੁੱਤਰ ਦਾ ਵਰ ਲੈਣ ਲਈ ਤੁਹਾਡੇ ਕੋਲ ਭੇਜਿਆ ਹੈ, ਇਸ ਲਈ ਆਪ ਜੀ ਇਹਨਾਂ ਨੂੰ ਪੁੱਤਰ ਦਾ ਵਰ ਦੇ ਕੇ ਨਿਹਾਲ ਕਰੋ। ਅੱਗੋਂ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਮੇਰੇ ਪਾਸ ਐਨੀ ਸ਼ਕਤੀ ਕਿੱਥੇ ਹੈ, ਮੈਂ ਤਾਂ ਆਪ ਗੁਰੂ ਘਰ ਦਾ ਘਾਹੀ ਹਾਂ। ਤਾਂ ਗੁਰੂ ਜੀ ਆਪ ਸਮਰੱਥ ਸ਼ਕਤੀਆਂ ਦੇ ਮਾਲਕ ਹਨ, ਹਜ਼ਾਰਾਂ ਨੂੰ ਦੁੱਧ ਪੁੱਤ ਦੀਆਂ ਬਖਸ਼ਿਸ਼ਾਂ ਕਰਦੇ ਹਨ। ਇਹ ਬਚਨ ਕਰਕੇ ਜਦ ਬਾਬਾ ਜੀ ਚੁੱਪ ਕਰ ਰਹੇ ਤਾਂ ਮਾਤਾ ਜੀ ਨਿਰਾਸ਼ ਹੋ ਕੇ baba budha sahib ji ਨੂੰ ਨਮਸਕਾਰ ਕਰਕੇ ਉਦਾਸ ਮਨ ਨਾਲ ਵਾਪਿਸ ਅੰਮ੍ਰਿਤਸਰ ਆ ਗਏ। ਗੁਰੂ ਅਰਜਨ ਦੇਵ ਜੀ ਨੇ ਜਦ ਮਾਤਾ ਗੰਗਾ ਜੀ ਨੂੰ ਉਦਾਸ ਹੋਣ ਦਾ ਕਾਰਨ ਪੁੱਛਿਆ ਤਾਂ ਮਾਤਾ ਜੀ ਨੇ ਦੱਸਿਆ ਕਿ ਬਾਬਾ ਜੀ ਨੇ ਪੁੱਤਰ ਦਾ ਵਰ ਦੇਣ ਦੀ ਬਜਾਏ ਸਗੋਂ ਉਲਟਾ ਸਰਾਪ ਦੇ ਦਿੱਤਾ ਹੈ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪੈ ਗਈ ਹੈ। ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਬਾਬਾ ਜੀ ਪਾਸ ਗਏ ਸੀ? ਮਾਤਾ ਜੀ ਨੇ ਕਿਹਾ ਕਿ ਮੈਂ ਵਧੀਆ ਭੋਜਨ ਤਿਆਰ ਕਰਕੇ ਬਾਬਾ ਜੀ ਦੇ ਛਕਣ ਲਈ ਰੱਥ 'ਤੇ ਤਿਆਰ ਚੜ੍ਹ ਕੇ ਨਾਲ ਬਹੁਤ ਸਾਰੀਆਂ ਦਾਸੀਆਂ ਨੂੰ ਲੈ ਕੇ ਗਏ ਸਾਂ। ਸੰਗਤ ਜੀ, ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਬਾਬਾ ਜੀ ਨੇ ਤੁਹਾਨੂੰ ਸਿੱਖਿਆ ਦਿੱਤੀ ਹੈ ਕਿ ਜਦੋਂ ਵੀ ਮਹਾਂਪੁਰਸ਼ਾਂ ਜੀ ਪਾਸ ਜਾਈਏ, ਬਹੁਤੀ ਬਨਾਵਟ ਬਣਾ ਕੇ ਨਹੀਂ ਜਾਣਾ ਚਾਹੀਦਾ, ਨਿਰਹੰਕਾਰ ਹੋ ਕੇ ਨਿਮਰਤਾ ਸਹਿਤ ਜਾਣਾ ਚਾਹੀਦਾ ਹੈ। ਮਾਤਾ ਗੰਗਾ ਜੀ ਗੁਰੂ ਜੀ ਦੀ ਗੱਲ ਸੁਣ ਕੇ ਬੋਲੇ, ਤੁਸੀਂ ਆਪ ਸਰਬ ਸਮਰੱਥ ਹੋ, ਲੱਖਾਂ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹੋ। baba budha sahib ji ਨੇ ਵੀ ਆਪ ਜੀ ਦਾ ਹੀ ਜਸ ਕੀਤਾ ਹੈ। ਤੁਸੀਂ ਫਿਰ ਵੀ ਮੈਨੂੰ ਪੁੱਤਰ ਦੀ ਦਾਤ ਲੈਣ ਲਈ ਉਹਨਾਂ ਪਾਸ ਜਾਣ ਦੀ ਹੀ ਆਗਿਆ ਕੀਤੀ, ਪਰ ਮੇਰੇ ਪਾਸੋਂ ਭੁੱਲ ਹੋ ਗਈ ਹੈ, ਮੈਂ ਖਾਲੀ ਹੱਥ ਹੀ ਮੁੜ ਆਈ ਹਾਂ। ਹੁਣ ਇਹ ਵਿਗੜੇ ਹੋਏ ਕੰਮ ਨੂੰ ਸੁਧਾਰਨਾ ਕਰੋ ਤੇ ਹੁਕਮ ਕਰੋ baba budha sahib ji ਪਾਸ ਕਿਸ ਤਰ੍ਹਾਂ ਜਾਣਾ ਚਾਹੀਦਾ ਹੈ। ਗੁਰੂ ਜੀ ਨੇ ਕਿਹਾ, ਸਵੇਰੇ ਉੱਠ ਕੇ ਇਸ਼ਨਾਨ ਕਰੋ, ਫਿਰ ਕਣਕ ਤੇ ਛੋਲਿਆਂ ਨੂੰ ਚੱਕੀ ਵਿੱਚ ਪੀਸ ਕੇ ਉਹਨਾਂ ਦੇ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਨਾਲ ਦਹੀਂ ਦੀ ਸੰਘਣੀ ਲੱਸੀ ਲੈ ਕੇ ਤੇ ਨਾਲ ਗੰਢੇ ਲੈ ਕੇ ਨੰਗੇ ਪੈਰੀਂ ਬਾਬਾ ਬੁੱਢਾ ਜੀ ਪਾਸ ਜਾਓ। ਫਿਰ ਬਾਬਾ ਜੀ ਪਾਸ ਬੇਨਤੀ ਕਰਨਾ, ਉਹ ਕਿਰਪਾਲੂ ਹੋ ਕੇ ਵਰ ਦੇ ਕੇ ਤੁਹਾਡੀ ਇੱਛਾ ਪੂਰੀ ਕਰ ਦੇਣਗੇ।
ਸੰਗਤ ਜੀ, ਅਗਲੇ ਦਿਨ ਮਾਤਾ ਗੰਗਾ ਜੀ ਨੇ ਇਸ ਤਰ੍ਹਾਂ ਹੀ ਕੀਤਾ। ਮਾਤਾ ਗੰਗਾ ਜੀ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਸਭ ਕੁਝ ਤਿਆਰ ਕਰਕੇ ਨਾਲ ਦੋ ਦਾਸੀਆਂ ਨੂੰ ਲੈ ਕੇ ਜਦ ਨੰਗੇ ਪੈਰੀਂ ਬੀੜ ਸਾਹਿਬ ਬਾਬਾ ਜੀ ਪਾਸ ਪਹੁੰਚੇ ਤਾਂ ਬਾਬਾ ਬੁੱਢਾ ਸਾਹਿਬ ਜੀ ਦੂਰੋਂ ਹੀ ਮਾਤਾ ਜੀ ਨੂੰ ਦੇਖ ਕੇ ਉੱਠ ਕੇ ਖੜ੍ਹੇ ਹੋ ਗਏ ਅਤੇ ਕਿਹਾ, ਮਾਤਾ ਜੀ ਧੰਨ ਹਨ ਜੋ ਮੇਰੇ ਲਈ ਨੰਗੇ ਪੈਰੀਂ ਰੋਟੀ ਅਤੇ ਲੱਸੀ ਲੈ ਕੇ ਆਏ ਹਨ। ਇਹ ਆਖ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਮਾਤਾ ਜੀ ਦੇ ਸਿਰ ਤੋਂ ਰੋਟੀਆਂ ਉਤਾਰ ਕੇ ਹੇਠਾਂ ਰੱਖ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ ਅਤੇ ਬੈਠ ਕੇ ਪ੍ਰਸ਼ਾਦਾ ਛਕਣ ਲੱਗ ਗਏ। ਮਿੱਸੀਆਂ ਰੋਟੀਆਂ ਨੂੰ ਬਾਬਾ ਜੀ ਨੇ ਲੱਸੀ ਤੇ ਗੰਢਿਆਂ ਨਾਲ ਬਹੁਤ ਹੀ ਪ੍ਰਸੰਨ ਹੋ ਕੇ ਛਕਿਆ ਅਤੇ ਕਿਹਾ, ਮਾਤਾ ਜਦ ਪੁੱਤਰ ਨੂੰ ਭੁੱਖਾ ਤੇ ਤਿਹਾਇਆ ਦੇਖਦੀ ਹੈ ਤਾਂ ਸਾਰਾ ਕੁਝ ਛੱਡ ਕੇ ਬੱਚੇ ਨੂੰ ਪਹਿਲਾਂ ਭੋਜਨ ਦਿੰਦੀ ਹੈ। ਇਸੇ ਤਰ੍ਹਾਂ ਹੀ ਮਾਤਾ ਜੀ ਤੁਸੀਂ ਮੈਨੂੰ ਭੁੱਖੇ ਤੇ ਪਿਆਸੇ ਨੂੰ ਤ੍ਰਿਪਤ ਕੀਤਾ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਸੰਨ ਦੇਖ ਕੇ ਮਾਤਾ ਜੀ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਬਾਬਾ ਜੀ, ਮੈਂ ਤੁਹਾਡੀ ਸ਼ਰਨ ਆਈ ਹਾਂ, ਸਾਨੂੰ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦਾ ਵਾਰਿਸ ਬਖਸ਼ੋ। ਆਪ ਗੁਰੂ ਨਾਨਕ ਦੇਵ ਜੀ ਦੇ ਵਰਸਾਏ ਹੋਏ ਹੋ, ਤੁਹਾਡੇ ਵਿੱਚ ਬਖਸ਼ਿਸ਼ ਕਰਨ ਦੀ ਸਮਰੱਥਾ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕ ਕੇ ਚੂਲਾ ਕੀਤਾ ਅਤੇ ਹੱਥ ਧੋਤੇ ਤਾਂ ਉਸੇ ਵੇਲੇ ਹੀ ਸੰਗਤ ਜੀ ਬਹੁਤ ਜ਼ੋਰ ਦੀ ਹਨੇਰੀ ਆਈ, ਬੱਦਲ ਗਰਜਣ ਲੱਗ ਗਏ ਅਤੇ ਬਿਜਲੀ ਲਿਸ਼ਕਣ ਲੱਗ ਪਈ ਅਤੇ ਉਸ ਲਿਸ਼ਕ ਨਾਲ ਚਾਰੇ ਪਾਸੇ ਹੀ ਸੰਗਤ ਜੀ ਪ੍ਰਕਾਸ਼ ਹੋ ਗਿਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਸਭ ਕੁਝ ਅਸਮਾਨ ਵਿੱਚ ਹੁੰਦਾ ਦੇਖ ਕੇ ਬੜੇ ਹੀ ਪ੍ਰਸੰਨ ਹੋ ਕੇ ਕਿਹਾ, ਤੁਹਾਡੇ ਘਰ ਬੜਾ ਹੀ ਬਲਵਾਨ ਯੋਧਾ ਪੁੱਤਰ ਪੈਦਾ ਹੋਵੇਗਾ ਜੋ ਗੱਦੀ ਨੂੰ ਛੱਡ ਕੇ ਤਖਤ ਉੱਤੇ ਪਾਤਸ਼ਾਹਾਂ ਵਾਂਗ ਬੈਠੇਗਾ। ਜਿਸ ਤਰ੍ਹਾਂ ਅਸੀਂ ਮਿੱਸੀ ਰੋਟੀ ਖਾਣ ਲੱਗਿਆਂ ਗੰਢੇ ਭੰਨੇ ਹਨ, ਇਸੇ ਤਰ੍ਹਾਂ ਹੀ ਤੁਹਾਡੇ ਘਰ ਇੱਕ ਯੋਧਾ ਪੁੱਤਰ ਪੈਦਾ ਹੋਵੇਗਾ ਅਤੇ ਉਹ ਮੁਗਲਾਂ ਦੇ ਸਿਰ ਭੰਨੇਗਾ। ਤੂੰ ਭਾਗਾਂ ਵਾਲੀ ਹੈ ਮਾਤਾ, ਜਿਸ ਦੇ ਘਰ ਐਸਾ ਪੁੱਤਰ ਪੈਦਾ ਹੋਵੇਗਾ। ਸੰਗਤ ਜੀ, ਇਹ ਬਚਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਅੱਸੂ ਦੀ 22 ਤਰੀਕ ਨੂੰ ਸੰਨ 1594 ਨੂੰ ਕੀਤਾ ਸੀ, ਜਿਸ ਨੂੰ ਸੁਣ ਕੇ ਮਾਤਾ ਗੰਗਾ ਜੀ ਬਹੁਤ ਹੀ ਪ੍ਰਸੰਨ ਹੋਏ ਅਤੇ ਬਾਬਾ ਜੀ ਨੂੰ ਨਮਸਕਾਰ ਕਰਕੇ ਵਾਪਿਸ ਸ਼੍ਰੀ ਅੰਮ੍ਰਿਤਸਰ ਵਾਪਿਸ ਆ ਗਏ ਤੇ ਆ ਕੇ ਸਾਰੀ ਹੀ ਗੱਲ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਦੱਸੀ। ਇਸ ਤੋਂ ਬਾਅਦ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤ ਜੀ ਹਾੜ ਮਹੀਨੇ ਦੀ 21 ਤਰੀਕ ਨੂੰ ਸੰਨ 1595 ਨੂੰ ਅਵਤਾਰ ਧਾਰਿਆ। ਸੋ ਸੰਗਤ ਜੀ, ਇਹ ਸੀ ਇਤਿਹਾਸ ਬੀੜ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਵਿਖੇ ਮਨਾਏ ਜਾਂਦੇ ਇਤਿਹਾਸਿਕ ਮੇਲੇ ਦਾ।
ਜੋ ਕਿ ਹੁਣ ਵੀ ਤੁਸੀਂ ਦੇਖ ਸਕਦੇ ਮੇਲਾ ਚੱਲ ਰਿਹਾ ਹੈ, ਹੁਣ ਤੋਂ ਹੀ ਸਟਾਰਟ ਹੋ ਗਿਆ। ਵੈਸੇ ਇਹ ਮੇਲਾ 5, 6, 7 ਅਕਤੂਬਰ ਨੂੰ ਮਨਾਇਆ ਜਾਂਦਾ ਹੈ, ਪਰ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਨੰਗੇ ਪੈਰੀਂ ਆਉਂਦੀਆਂ ਨੇ, ਕੁਝ ਸੰਦਾਂ 'ਤੇ ਜਾਂਦੇ ਨੇ, ਟਰਾਲੀਆਂ 'ਤੇ ਜਾਂਦੇ ਨੇ। ਇਸ ਕਰਕੇ ਮੇਲਾ 2-3 ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਲੰਗਰ ਲੱਗਣੇ ਸਟਾਰਟ ਹੋ ਜਾਂਦੇ ਹਨ। baba budha sahib ji ਨੇ ਇਸੇ ਸਥਾਨ ਬੀੜ ਸਾਹਿਬ ਵਿਖੇ ਹੀ ਪੁੱਤਰ ਦਾ ਵਰ ਬਖਸ਼ਿਆ ਸੀ, ਜਿਸ ਦੇ ਸਬੰਧ ਵਿੱਚ ਸੰਗਤ ਜੀ ਇਹ ਇਤਿਹਾਸਿਕ ਜੋੜ ਮੇਲਾ ਮਨਾਇਆ ਜਾਂਦਾ ਹੈ। ਤੁਸੀਂ ਵੀ ਦੇਖ ਸਕਦੇ ਜੇ। ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ ਆਪਾਂ ਬੀੜ ਸਾਹਿਬ baba budha sahib ji ਦੇ ਸਥਾਨ ਦੇ ਦਰਸ਼ਨ ਕੀਤੇ ਹਨ ਤੇ ਨਾਲ ਹੀ ਆਪਾਂ ਮਨਾਏ ਜਾਂਦੇ ਜੋੜ ਮੇਲੇ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ, ਸਾਂਝ ਪਾਈ ਹੈ ਤੁਹਾਡੇ ਨਾਲ। ਇਤਿਹਾਸ ਦੱਸਦਿਆਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵੀਡੀਓ ਸਾਡੀ ਜੇ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਨਵੀਆਂ-ਨਵੀਆਂ ਵੀਡੀਓ ਸਾਡੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਸੀ ਸਾਡੀ ਅੱਜ ਦੀ ਵੀਡੀਓ ਸੰਗਤ ਜੀ। ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।